ਰਾਠੀ ਵੀਰ, ਹੁਣ ਅਸੀਂ ਲੈ ਕੇ ਹਾਜ਼ਰ ਹਾਂ ਤੁਹਾਡੇ ਅੱਗੇ ਐਨਕ ਨੱਕੇ ਲਾਓ ਪਾਣੀ ਬਚਾਓ। ਜਿਵੇਂ ਕਿਸਾਨ, ਪੰਜਾਬ ਦੇ ਕਿਸਾਨ ਹੁਣ ਝੋਨਾ ਲਾਉਣ ਜਾ ਰਹੇ ਆ, ਝੋਨੇ ਦੇ ਵਿੱਚ ਸਾਨੂੰ ਲੋੜ ਆ ਜਿੱਥੋਂ ਅਸੀਂ ਸਾਡਾ ਪਾਣੀ ਟੁੱਟਦਾ ਉੱਥੇ ਅਸੀਂ ਨੱਕੇ ਲਾਈਏ ਤਾਂ ਜੋ ਕਿ ਪਾਣੀ ਬਚਾਈਏ।
ਜੀ ਹਾਂ, ਮਿੱਟੀ ਦੀ ਬਹੁਤ ਖਪ ਖਪਤ ਹੁੰਦੀ ਹੈ ਜੀ ਮਿੱਟੀ ਦੀ।
ਮਿੱਟੀ, ਹਾਂ, ਮਿੱਟੀ ਬਾਅਦ ਜਿਵੇਂ ਹੁਣ ਖਾਲਸਾ ਜੀ ਕੰਪਿਊਟਰ ਕੀਤਾ ਹੋਇਆ ਬਾਣ ਵਿੱਚ ਮਿੱਟੀ ਪੱਟਦੇ ਆ ਤਾਂ ਉਹ ਦੁਬਾਰਾ ਫੇਰ ਕਰਾ ਲਵਾਉਣਾ ਪੈਂਦਾ।
ਜੀ
ਹੁਣ ਮੈਂ ਤੁਹਾਨੂੰ ਦਿਖਾਵਾਂਗਾ ਹਰ ਸਾਈਜ਼ ਦੇ ਨੱਕੇ, ਜਿਵੇਂ ਨੱਕੇ ਲਾਏ ਇਸ ਤਰ੍ਹਾਂ ਜਾਂਦੇ ਨੇ।
ਜੀ। ਅੱਛਾ, ਛੋਟੇ ਵੱਡੇ ਸਾਈਜ਼ ਦੇ ਨੇ ਨੱਕੇ ਜੀ।
ਹਾਂ, ਸਾਡੇ ਕੋਲ ਇੱਕ ਫੁੱਟ ਤੋਂ ਗਿਆਨੀ ਜੀ ਲੈ ਕੇ ਜਿਵੇਂ ਫੁੱਟ ਵਾਲੀ ਲਾਈਨ ਆ ਗਈ, ਇਹ ਸਵਾ ਫੁੱਟ ਵਾਲੇ ਆ ਗਏ, ਉਸ ਤੋਂ ਬਾਅਦ ਡੇਢ ਫੁੱਟ ਵਾਲੇ ਆ ਗਏ, ਉਸ ਤੋਂ ਬਾਅਦ ਤੁਸੀਂ ਵੇਖ ਰਹੇ ਹੋ ਵੀਹ ਅਠਾਰਾਂ ਦੇ ਆ ਗਏ, ਇਹ ਸਾਰੀ ਵੀਹ ਅਠਾਰਾਂ ਦੀ ਲਾਈਨ ਆ।
ਜੀ
ਉਸ ਤੋਂ ਬਾਅਦ ਬਾਈ ਅਠਾਰਾਂ ਦੇ ਆ ਗਏ, ਦੋਨੋਂ ਸਾਈਜ਼ ਆ, ਬਾਈ ਅਠਾਰਾਂ ਦੇ ਆ ਗਏ, ਚੌਵੀ ਵੀਹ ਆ ਗਏ, ਉਸ ਤੋਂ ਬਾਅਦ ਆ ਗਏ ਛੱਬੀ ਵੀਹ, ਉਹ ਤਾਂ ਛੱਬੀ ਸੋਲਾਂ ਆ ਗਏ।
ਜੀ
ਸਾਡੇ ਕੋਲ ਹਰ ਸਾਈਜ਼ ਦਾ ਨੱਕਾ ਤੁਹਾਨੂੰ ਮਿਲੂਗਾ, ਇੱਕ ਸਾਈਜ਼ ਦਾ ਨਹੀਂ।
ਜੀ
ਜਿਵੇਂ ਤੁਸੀਂ ਵੇਖ ਰਹੇ ਹੋ ਉਨੱਤੀ ਵੀਹ ਆ ਗਈ, ਉਸ ਤੋਂ ਬਾਅਦ ਇਕੱਤੀ ਅਠਾਰਾਂ ਆ ਗਿਆ, ਉਸ ਤੋਂ ਬਾਅਦ ਬੱਤੀ ਵੀਹ ਆ ਗਿਆ, ਉਸ ਤੋਂ ਜਿਹੜੇ ਉੱਤੇ ਸਾਡੇ ਨੌਜਵਾਨ ਪਏ ਆ ਇਹ ਪੈਂਤੀ ਵੀਹ ਆ, ਸਭ ਤੋਂ ਵੱਡਾ ਨੱਕਾ।
ਜੀ ਜੀ।
ਇਹ ਸਾਡੇ ਉਹ ਵੀਰ ਨੇ ਜਿਹੜੇ ਮੈਨੂੰ ਦਿਨ ਰਾਤ ਮਿਹਨਤ ਕਰਕੇ ਹੁਣੇ ਦੋ ਘੰਟੇ ਆਰਾਮ ਕਰਦੇ ਆ।
ਹਾਂ, ਠੀਕ ਹੈ ਜੀ।
ਕਿਉਂਕਿ ਗਰਮੀ ਬਹੁਤ ਬਹੁਤ ਜ਼ਿਆਦਾ ਗਰਮੀ, ਬਣਾਉਣੇ ਬਹੁਤ ਔਖੇ ਆ।
ਅਣਥੱਕ ਮਿਹਨਤ ਕਰਦੇ।
ਮੈਂ ਹਰ ਕਿਸਾਨ ਵੀਰ ਨੂੰ ਕਹਿੰਦਾ ਕਿ ਤੁਸੀਂ ਰਾਠੀ ਕਲਾ ਕੇਂਦਰ ਤੋਂ ਨੱਕੇ ਲੈ ਕੇ ਜਾਓ।
ਬਿਲਕੁਲ ਜੀ।
ਜਿਹੜੇ ਵੀਰ ਲੈ ਕੇ ਆਏ ਦਸ ਦਸ ਸਾਲ ਪੁਰਾਣੇ ਵੀ ਸਾਡੇ ਕੋਲ ਅੱਜ ਵੀਰ ਜੁੜੇ ਹੋਏ ਨੱਕਿਆਂ ਦੇ ਨਾਲ। ਇੱਥੋਂ ਵਰਗੀ ਕੁਆਲਿਟੀ ਤੁਹਾਨੂੰ ਮੈਂ ਨਹੀਂ ਕਹਿੰਦਾ ਮੇਰੇ ਨੱਕੇ ਚੰਗੇ ਆ, ਪਰ ਪੂਰੇ ਪੰਜਾਬ 'ਚ ਤੁਸੀਂ ਨੱਕੇ ਵੇਖ ਕੇ ਆ ਜਾਓ, ਸਭ ਤੋਂ ਸਿਰੇ ਦੀ ਕੁਆਲਿਟੀ, ਗਰੰਟੀਦਾਰ ਨੱਕੇ। ਮੇਰਾ ਨੰਬਰ ਨੋਟ ਕਰੋ ਸਤਾਨਵੇਂ ਅੱਠ ਸੌ ਤਿੰਨ ਸੰਤਾਲੀ ਸੱਤ ਸੌ ਚੌਵੀ ਦੇ ਉੱਤੇ ਕਾਲ ਕਰਕੇ ਨੱਕੇ ਲੈਣਾ, ਕਿਉਂਕਿ ਨੱਕਿਆਂ ਦੀ ਡਿਮਾਂਡ ਇੰਨੀ ਹੈ, ਨੱਕਿਆਂ ਦੀ ਮੰਗ ਇੰਨੀ ਹੈ ਕਿ ਸਾਥੋਂ ਬਣਦੇ ਨਹੀਂ ਹੈਗੇ ਪੂਰੇ, ਪਰ ਅਸੀਂ ਗਰੰਟੀ ਦੇ ਨਾਲ ਨੱਕਾ ਦਿੰਦੇ ਹਾਂ ਵੀ ਇੱਕ ਤੁਪਕਾ ਵੀ ਨਹੀਂ ਪਾਣੀ ਕਰ ਜੇ ਨੱਕਾ ਤੇ ਬਣਾਉਣ।
ਨਹੀਂ, ਉਹ ਤਾਂ ਸਰਦਾਰ ਗੁਰਮੀਤ ਸਿੰਘ ਜੀ, ਆਪਾਂ ਦੇਖ ਰਹੇ ਹਾਂ ਵੀ ਨੱਕਿਆਂ ਖਾਤਰ ਨੌਜਵਾਨ ਪਹੁੰਚ ਰਹੇ ਨੇ, ਅੱਗੇ ਝੋਨੇ ਦਾ ਸੀਜ਼ਨ ਆ ਰਿਹਾ ਹੈ, ਡਿਮਾਂਡ ਬਹੁਤ ਹੈ, ਕਿਉਂਕਿ ਇੱਕ ਕਲਾ ਦੇ ਨਾਲ ਜੁੜੇ ਹੋਏ ਹੋ।
ਹਾਂ, ਬਹੁਤ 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 ਮੈਂ ਕਹਿੰਦਾ ਹਾਂ ਬਹੁਤ। ਤੁਸੀਂ ਮੈਂ ਇੱਕ ਮੈਂ ਇੱਕੋ ਬੇਨਤੀ ਕਰਦਾ ਵੀ ਤੁਸੀਂ ਚੀਜ਼ ਥੋੜ੍ਹੀ ਬਣਾਓ, ਚੰਗੀ ਬਣਾਓ, ਗਾਹਕ ਤਾਂ ਤੁਹਾਡੇ ਕੋਲੇ ਆਪਣੇ ਆਪ ਆਊਗਾ, ਤੁਹਾਡੀ ਚੀਜ਼ ਦੱਸੇ ਗਾਹਕ ਨੂੰ।
ਬਿਲ ਬਿਲਕੁਲ ਜੀ, ਬਿਲਕੁਲ
ਮੈਂ ਹਰ ਦੁਕਾਨਦਾਰ ਨੂੰ ਬੇਨਤੀ ਕਰਦਾ ਕਿ ਜਦੋਂ ਤੁਸੀਂ ਮਟੀਰੀਅਲ ਘਟੀਆ ਲਾਓਗੇ ਨਾ, ਅਗਲੇ ਦੇ ਚੀਜ਼ ਖੇਤ ਤੱਕ ਵੀ ਨਾ ਪਹੁੰਚੀ ਤਾਂ ਤੁਹਾਡੇ ਕੋਲ ਨਹੀਂ ਆਊਗਾ। ਮੇਰੇ ਕੋਲੇ ਉਹ ਕਿਸਾਨ ਆਉਂਦੇ ਨੇ ਜਿਹੜੇ ਦਸ ਦਸ ਸਾਲ ਪਹਿਲਾਂ ਦੇ ਨੱਕੇ ਲਾਏ ਨੇ, ਕਹਿੰਦੇ ਸਾਨੂੰ ਫੱਟੀਆਂ ਦਿਓ ਇਹਨਾਂ ਦੀਆਂ, ਅਸੀਂ ਦੁਬਾਰਾ।
ਜੀ
ਮੈਨੂੰ ਬੜੀ ਖੁਸ਼ੀ ਹੁੰਦੀ, ਮੇਰੇ ਕੋਲ ਪਈਆਂ ਵੀ ਨੇ ਦੋ ਤਿੰਨ ਫੱਟੀਆਂ ਇੱਥੇ ਪੁਰਾਣੀਆਂ, ਉਹਨਾਂ ਨੂੰ ਵੇਖ ਕੇ ਮੈਨੂੰ ਸਕੂਨ ਮਿਲਦਾ। ਮੈਂ ਬਰੇਤੀ ਕਦੇ ਘਟੀਆ ਨਹੀਂ ਲਾਈ, ਨਾ ਕਦੇ ਸਰੀਆ ਘਟੀਆ ਪਾਇਆ, ਹਰ ਮਟੀਰੀਅਲ ਨਵਾਂ, ਆਪ ਅੱਗੇ ਲੱਗ ਕੇ ਸਾਰੇ ਬੰਦਿਆਂ ਦੇ ਮਿਹਨਤ ਕਰਕੇ ਨੱਕੇ ਬਣਾਉਣਾ। ਵੀਰੋ, ਮੈਂ ਤੁਹਾਨੂੰ ਬੇਨਤੀ ਕਰਦਾ ਕਿ ਪਾਣੀ ਇੱਕ ਕੁਦਰਤੀ ਸੋਮਾ ਹੈ, ਜੇ ਆਪਾਂ ਪਾਣੀ ਨੂੰ ਬਚਾਉਣਾ ਤਾਂ ਨਾਲੇ ਸਮਾਂ ਬਚਾਉਣਾ। ਜਿਵੇਂ ਹੁਣ ਤੁਸੀਂ ਮੋਟਰਸਾਈਕਲ 'ਤੇ ਜਾਓ, ਫੱਟੀ ਚੱਕ ਕੇ ਆਪਣੇ ਪਾਇਆ, ਉਹ ਤੁਹਾਡਾ ਪਾਣੀ ਚੋਰੀ ਨਹੀਂ ਹੋਊਗਾ, ਤੁਹਾਡਾ ਪਾਣੀ ਲੀਕ ਨਹੀਂ ਹੋਊਗਾ। ਇਸ ਕਰਕੇ ਜੇ ਆਪਾਂ ਪਾਣੀ ਨੂੰ ਬਚਾਉਣਾ, ਖੇਤੀ ਨੂੰ ਬਚਾਉਣਾ, ਪਾਣੀ ਇੱਕ ਕੁਦਰਤੀ ਸੋਮਾ, ਪਾਣੀ ਬਚਾਉਣਾ ਬਹੁਤ ਜ਼ਰੂਰੀ ਆ।
ਜੀ।
ਵੱਧ ਤੋਂ ਵੱਧ ਮੈਂ ਹਰ ਕਿਸਾਨ ਵੀਰ ਨੂੰ ਬੇਨਤੀ ਕਰਦਾ ਕਿ ਨੱਕੇ ਤੁਸੀਂ ਕਿਤੋਂ ਵੀ ਲਓ, ਮੈਂ ਨਹੀਂ ਕਹਿੰਦਾ ਮੈਥੋਂ ਹੀ ਲਓ, ਜਿੱਥੋਂ ਵੀ ਤੁਹਾਨੂੰ ਨੇੜੇ ਪੈਂਦਾ ਤੁਸੀਂ ਨੱਕੇ ਜ਼ਰੂਰ ਲਾਓ, ਪਾਣੀ ਬਚਾਓ ਜਿੰਨਾ ਵੀ ਹੋ ਸਕੇ। ਤੇ ਸਾਡੇ ਦੋਨਾਂ ਵੀਰਾਂ ਦਾ ਮੈਂ ਇੱਥੇ ਆਉਣ ਲਈ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੀ ਕਲਾ ਦੀ ਵੀਡੀਓ ਵੀ ਤੁਹਾਨੂੰ ਦਿਖਾਈ ਆ, ਉਸ ਤੋਂ ਬਾਅਦ ਮੇਰੀ ਰੋਜੀ ਰੋਟੀ ਵੀ ਦਿਖਾਈ ਆ, ਤਾਂ ਜੋ ਕਿ ਆਪਾਂ ਇਸ ਕਲਾ ਕੇਂਦਰ ਨੂੰ ਹੋਰ ਸੁੰਦਰ ਬਣਾ ਸਕੀਏ। ਵੱਧ ਤੋਂ ਵੱਧ ਤੁਸੀਂ ਦਾਸ ਨੂੰ ਮੌਕਾ ਦਿਓ। ਦਾਸ ਦਾ ਨੰਬਰ ਨੋਟ ਕਰੋ ਸਤਾਨਵੇਂ ਅੱਠ ਸੌ ਤਿੰਨ ਸੰਤਾਲੀ ਸੱਤ ਸੌ ਚੌਵੀ, ਸਤਾਨਵੇਂ ਅੱਠ ਸੌ ਤਿੰਨ ਸੰਤਾਲੀ ਸੱਤ ਸੌ ਚੌਵੀ ਦੇ ਉੱਤੇ ਕਾਲ ਕਰਕੇ ਤੁਸੀਂ ਇਹ ਨੱਕੇ ਸਾਥੋਂ ਜ਼ਰੂਰ ਲੈ ਕੇ ਜਾਓ। ਤੁਹਾਡਾ ਆਪਣਾ ਰਾਠੀ ਵੀਰ ਸਦਾ ਖੁਸ਼ ਰਹੋ, ਤੁਹਾਡਾ ਆਪਣਾ ਰਾਠੀ ਵੀਰ। ਦੋਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਵੀਰੋ, ਬਹੁਤ ਬਹੁਤ ਧੰਨਵਾਦ।
ਧੰਨਵਾਦ।